ਆ ਦੇਖੋ, ਲਓ ਉਹ ਦੇਖੋ, ਕਮਾਲ ਹੈ ਜੀ, ਵਾਹ ਜੀ ਵਾਹ, ਜਮਾ ਸਰਾ ਕੀਤਾ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਮੁਕਤਸਰ ਪਹੁੰਚੇ ਸੀਗੇ ਜੀ ਮੰਡੀ ਦੇ ਵਿੱਚ ਤੇ ਆ ਬਾਈ ਨਾ ਮਾਡਲ ਟਰੈਕਟਰਾਂ ਦੇ ਬਣਾ ਕੇ ਤੇ ਸੇਲ ਕਰਦਾ ਤੇ ਕੰਟੈਕਟ ਨੰਬਰ ਬਾਈ ਦਾ ਦਵਾਂਗੇ ਤੇ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਕਿਹੜਾ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਫਕਰਸਰ ਪਿੰਡ ਆ ਬਾਈ, ਗਿੱਦੜਬਾਹਾ ਕੋਲੇ।
ਹੈ ਜੀ, ਕਿੱਥੇ ਕੁ ਪੈ ਜਾਂਦਾ ਬਾਈ ਇਹ?
ਫਕਰਸਰ ਪਿੰਡ ਆ ਬਾਈ, ਗਿੱਦੜਬਾਹਾ ਕੋਲੇ ਆ ਬਾਈ।
ਠੀਕ ਹੈ, ਕਦੋਂ ਕਦੋਂ ਕੰਮ ਕਰਦਾ ਬਾਈ ਇਹ?
ਦੋ ਸਾਲ ਹੋ ਗਏ ਬਾਈ।
ਇਹ ਸ਼ੌਂਕ ਹੀ ਸੀਗਾ ਬਾਈ?
ਸ਼ੌਂਕ ਹੀ ਸੀ ਬਾਈ, ਸ਼ੌਂਕੀਆ ਤੌਰ ਤੇ ਬਣਾਉਣੇ
ਠੀਕ ਆ, ਕਿੰਨੇ ਕਿੰਨੇ ਕੁ ਟਾਈਮ 'ਚ ਬਣ ਜਾਂਦਾ ਇੱਕ ਮਾਡਲ ਬਾਈ ਟਰੈਕਟਰ ਦਾ?
ਇਹਨੂੰ ਬਾਈ। ਇੱਕ ਦਿਨ ਲੱਗ ਜਾਂਦਾ, ਇੱਕ ਤੇ ਲੱਗ ਜਾਂਦਾ ਬਾਈ।
ਇੱਕ ਦਿਨ ਲੱਗ ਜਾਂਦਾ। ਠੀਕ ਆ, ਇਹ ਕਿੱਥੋਂ ਬਾਈ ਮੰਨ ਕੇ ਚਲੋ ਕਿਵੇਂ ਦਿਮਾਗ 'ਚ ਆਇਆ ਵੀ ਇਹ ਚੀਜ਼ ਬਣਾਇਆ ਕਰੀਏ?
ਇਹ ਬਸ ਬਾਈ ਟਰੈਕਟਰ ਦੇ ਨਾਲ ਮਾਡਲ ਆਇਆ ਸੀ ਇੱਕ, ਏਜੰਸੀ ਦਾ ਟਰੈਕਟਰ ਲਿਆ, ਉਹਦੇ ਨਾਲ ਮਾਡਲ ਆਇਆ ਸੀ।
ਹੂੰ,
ਉਹਦੇ ਤੇ ਹੌਲੀ ਹੌਲੀ ਮੱਥਾ ਮਾਰਿਆ ਤਿੰਨ ਚਾਰ ਮਹੀਨੇ, ਖੋਲ ਖੋਲ ਕੇ, ਹਾਂ ਹਾਂ, ਉਹਨੂੰ ਖੋਲ ਖੋਲ ਕੇ ਬਣਾਇਆ।
ਠੀਕ ਆ। ਅੱਛਾ, ਜਿਹੜੇ ਏਜੰਸੀ ਵਾਲੇ ਟਰੈਕਟਰਾਂ ਦੇ ਦਿੰਦੇ ਆ। ਅੱਛਾ ਅੱਛਾ, ਉਹ ਮਾਡਲ ਨੂੰ ਖੋਲ ਕੇ ਬਣਾਇਆ ਹੈ।
ਹਾਂ ਹਾਂ, ਪਲਾਸਟਿਕ ਦਾ ਬਾਈ।
ਤੇ ਇਹ ਬਣਾਉਣਾ ਕਾਹਦਾ ਬਈ, ਪਲਾਸਟਿਕ ਦਾ ਜਾਂ? ਠੀਕ ਆ, ਇਹ ਪਲਾਸਟਿਕ ਦਾ ਬਾਈ ਬਣਾਉਂਦਾ, ਦੇਖ ਲਓ ਤਿਆਰ ਕਰਦਾ।
ਹਾਂ,
ਇਹ ਕਿਵੇਂ ਬਾਈ ਉਸ ਉਹ ਸ਼ੇਪ 'ਚ ਕਿਵੇਂ ਢਾਲਦਾ ਇਹਨਾਂ ਨੂੰ, ਕਾਹਦੇ ਨਾਲ ਜੀ?
ਇਹ ਬਾਈ ਡੰਮੀ ਆਉਂਦੇ ਆ ਵੈਸੇ ਤਾਂ, ਡੰਮੀਆਂ ਤੋਂ ਆਪਾਂ ਵਰਕਿੰਗ ਕਰ ਦਿੰਦੇ ਇਹਨੂੰ।
ਅੱਛਾ, ਉਹ ਉਹਨੂੰ ਵਰਕਿੰਗ ਕਰ ਦਿੰਦੇ ਹੈ।
ਹਾਂ ਬਾਈ, ਡਿੱਕ ਚਲਾ ਦਿੰਦੇ ਇਹਦੇ,
ਜਿਵੇਂ ਆਹ ਦੇ ਇੱਧਰਲੇ ਪਾਸੇ ਕੰਬਾਈਨ ਬਣਾਈ ਪਈ ਆ ਹਨਾ, ਇੱਧਰਲੇ ਪਾਸੇ। ਇਹ ਹੁਣ ਬਾਈ ਨੇ ਬਾਈ ਕਿੱਤੇ ਦੇ ਵਿੱਚ ਆਪਦਾ ਤਬਦੀਲ ਕਰ ਲਿਆ, ਹੁਣ ਬਾਈ ਵੇਚਣ ਵੀ ਲੱਗ ਗਿਆ, ਸੇਲ ਕਰਕੇ ਆਰਡਰ ਤੇ ਵੀ ਤਿਆਰ ਕਰ ਦੇਣਾ ਬਾਈ।
ਆਰਡਰ ਤੇ ਵੀ ਤਿਆਰ ਕਰ ਦਿੰਦੇ ਆ ਬਾਈ। ਜਿਹੋ ਜਿਹਾ ਤੁਹਾਡਾ ਵੱਡਾ ਟਰੈਕਟਰ ਹੈ, ਡਿੱਟੋ ਉਹਦੇ ਨਾਲ ਦਾ ਆਪਾਂ ਡੰਮੀ ਬਣਾ ਦਿੰਦੇ।
ਹੂੰ, ਜਿਹੋ ਜਿਹਾ ਵੱਡਾ ਟਰੈਕਟਰ ਉਸ ਹਿਸਾਬ ਨਾਲ।
ਜਿਹੋ ਜਿਹਾ, ਹਾਂ ਹਾਂ,
ਜੇ ਕਿਸੇ ਕੋਲ ਮੰਨ ਕੇ ਚਲੋ ਜਿਵੇਂ ਇਹਦੇ ਵਿੱਚ ਕਈ ਟਰੈਕਟਰ ਹੁਣ ਹੈ ਨਹੀਂਗੇ, ਜਿਵੇਂ ਕਿਸੇ ਨੇ ਮੰਨ ਕੇ ਚਲੋ, ਹਾਂ ਜੀ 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 ਜਿਵੇਂ ਐਸਾ ਟਰੈਕਟਰ ਬਣਾਉਣਾ ਹੋਵੇ ਜਾਂ ਹੋਰ ਕਈ ਟਰੈਕਟਰ ਹੁੰਦੇ ਆ, ਉਸ ਹਿਸਾਬ ਨਾਲ ਟਰੈਕਟਰ ਬਣਾਉਣੇ ਹੋਣ ਤਾਂ ਤੁਸੀਂ ਫੋਨ ਕਰ ਸਕਦੇ ਹੋ, ਤਾਂ ਉਹ ਤੁਹਾਨੂੰ ਦੱਸ ਦੇਣਗੇ ਨਾ।
ਆਰਡਰ ਤੇ ਬਣਵਾਉਣਾ ਹੋਵੇ ਆਪਾਂ ਉਹ ਵੀ ਬਣਾ ਦਾਂਗੇ। ਹਾਂ ਹਾਂ ਬਾਈ,
ਤੇ ਬਾਈ
ਉਹ ਆਪਾਂ ਆਰਡਰ ਰਿਸੀਵ ਕਰ ਲਾਂਗੇ। ਆਪਣਾ ਗੁਰੀ ਟਰੈਕਟਰ ਮਾਡਲ ਦੇ ਨਾਂ ਤੇ ਪੇਜ ਹੈ ਤੇ ਉੱਥੇ ਆਪਾਂ ਨੂੰ, ਹਾਂ ਬਈ, ਇੰਸਟਾ ਤੇ ਉੱਥੇ ਆਪਾਂ ਨੂੰ ਮੈਸੇਜ ਕਰ ਸਕਦਾ ਬਾਈ।
ਅੱਛਾ, ਇੰਸਟਾ ਤੇ ਬਾਈ, ਇੰਸਟਾਗ੍ਰਾਮ ਤੇ ਹੈਗਾ ਬਾਈ ਦਾ ਬਾਈ। ਜੀ ਜੀ ਜੀ, ਬਾਈ ਦਾ ਪੇਜ ਮੈਂਸ਼ਨ ਕਰ ਦਾਂਗੇ। ਆ ਦੇਖੋ ਡੈਕ ਵੀ ਲਾਇਆ ਬਾਈਆਂ ਨੇ, ਤੇ ਚਲਾਈ ਬਾਈ ਮਾੜਾ ਜਿਹਾ ਤੁਹਾਨੂੰ ਦਿਖਾਉਣੇ ਆ। ਕਮਾਲ ਕੀਤੀ ਪਈ ਆ ਯਾਰ ਜਮਾ ਕਲਾ ਦੀ ਹੈ ਨਾ।
ਟਰੈਕਟਰ ਚਲਾ ਕੇ ਵਿਖਾ ਦੇ, ਅੱਗਾ ਅੱਗਾ ਚਕਾ ਕੇ ਟਰੈਕਟਰ ਚਲਾ ਕੇ ਵਿਖਾ ਦੇ।
ਮਾੜਾ ਜਿਹਾ ਟਰੈਕਟਰ ਚਕਾਈ ਯਾਰ, ਟਰੈਕਟਰ ਵੀ ਬਾਈ ਤੁਹਾਨੂੰ ਚਲਾ ਕੇ ਦਿਖਾਉਣੇ ਆ। ਆ ਮਿਊਜ਼ਿਕ ਚੱਲਦਾ ਦੇਖੋ, ਚੈੱਕ ਕਰੋ,
ਪੱਚੀ ਸੌ
ਆ ਮਿਊਜ਼ਿਕ ਚੱਲਦਾ ਯਾਰ। ਆ ਦੇਖੋ, ਲਓ ਉਹ ਦੇਖੋ, ਕਮਾਲ ਹੈ ਜੀ, ਵਾਹ ਜੀ ਵਾਹ, ਜਮਾ ਸਰਾ ਕੀਤਾ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਬਈ ਕੀ ਰੇਟ ਦੇ ਵਿੱਚ ਇਹ ਸ਼ੁਰੂ ਹੋ ਜਾਂਦੇ, ਕਿੰਨੇ ਤੋਂ?
ਇਹ ਬਾਈ, ਪੱਚੀ ਸੌ ਤੋਂ ਤਿੰਨ ਹਜ਼ਾਰ ਤੱਕ ਆ।
ਪੱਚੀ ਸੌ, ਤਿੰਨ ਹਜ਼ਾਰ। ਪੱਚੀ ਸੌ ਵਾਲਾ ਕਿਹੜਾ, ਤਿੰਨ ਹਜ਼ਾਰ ਵਾਲਾ ਕਿਹੜਾ ਇਹਨਾਂ ਚੋਂ?
ਆ ਪੱਚੀ ਸੌ ਵਾਲਾ ਬਈ, ਆ ਤਿੰਨ ਹਜ਼ਾਰ ਵਾਲਾ।
ਅੱਛਾ, ਤਿੰਨ ਹਜ਼ਾਰ ਵਾਲਾ ਹੈ।
ਇਹ ਮਾਡਲ ਦਾ ਫਰਕ ਹੁੰਦਾ ਵੀਰੇ, ਸਾਈਜ਼ ਦਾ।
ਅੱਛਾ, ਇਹ ਮਾਡਲ ਦਾ ਫਰਕ ਆ, ਕੀ ਕੀ ਫਰਕ ਆ ਬਈ ਇਹਨਾਂ ਤੇ? ਮਹਿੰਗਾ ਕਦੋਂ, ਕੀ ਸਿਸਟਮ ਇਹਦੇ ਚ?
ਇਹਦੀ ਕੁਆਲਿਟੀ ਆ ਮਾਡਲ ਦੀ ਜ਼ਿਆਦਾ ਹੁੰਦੀ ਆ ਵੀਰੇ, ਇਹਦੀ ਕੁਆਲਿਟੀ ਘੱਟ ਹੁੰਦੀ ਆ ਮਾਡਲ।
ਅੱਛਾ, ਇਹ ਕੁਆਲਿਟੀ ਘੱਟ ਹੈ ਥੋੜੀ ਜਿਹੀ।
ਹਾਂਜੀ,
ਲਓ ਜੀ ਦੇਖੋ ਤੁਸੀਂ। ਤੇ ਬਾਕੀ ਇਹ ਬਾਈ ਤੁਸੀਂ, ਮੈਂ ਵੀਡੀਓ ਪਹਿਲਾਂ ਜਿਵੇਂ ਟਰੈਕਟਰਾਂ ਦੀ ਪਾਈ ਸੀ ਨਾ, ਉਹ ਬੰਦਾ ਕਈ ਸ਼ੌਂਕੇ ਤਿਆਰ ਕਰਦਾ ਵੀ ਉਹ ਰੱਖਣ ਵਾਸਤੇ, ਤੇ ਹੁਣ ਤੁਸੀਂ ਨੰਬਰ ਮੰਗਦੇ ਸੀਗੇ ਬਈ ਕੋਈ ਯਾਰ ਸੇਲ ਵਾਲੇ ਹੁਣ ਹਨਾ ਮਾਡਲ, ਤੇ ਆਹ ਬਾਈ ਤੋਂ ਤੁਸੀਂ ਲੈ ਵੀ ਸਕਦੇ ਹੋ ਟਰੈਕਟਰ ਹਨਾ। ਇਧਰਲੇ ਬਾਈ ਕੰਬਾਈਨ ਬਣਾਈ ਆ, ਇਧਰਲੇ ਪਾਸੇ ਬਾਈ ਕੰਬਾਈਨ ਤਿਆਰ ਕੀਤੀ ਆ ਵੀ ਚੱਲਦੀ, ਕੰਬਾਈਨ ਵੀ ਚੱਲਦੀ ਆ ਬਾਈ?
ਇਹ ਡੰਮੀ ਵੀਰੇ ਚੱਲਦੀ ਵੀ ਹੈਗੀ ਆਪਣੇ ਕੋਲੇ।
ਅੱਛਾ ਅੱਛਾ, ਚੱਲਦੀ ਵੀ ਹੈਗੀ ਆ ਬਾਈ, ਉਸ ਹਿਸਾਬ ਨਾਲ ਤੁਹਾਨੂੰ ਚੱਲਦੇ ਕਰ ਦੂਗਾ। ਡੈਕ ਸਾਰਿਆਂ ਦੇ ਲਾਇਆ ਬਾਈ, ਇਹ ਡੈਕ 'ਚ ਕੀ ਕੀ ਲਾਇਆ ਇਹਦੇ ਵਿੱਚ?
ਇਹ ਡੈਕ ਵੀਰੇ ਬਲੂਟੁੱਥ ਤੇ ਚੱਲਦਾ, ਮੈਮਰੀ ਕਾਰਡ ਵੀ ਪੈਂਦਾ, ਕਾਰ ਰੇਡਰ ਵੀ ਪੈ ਜਾਂਦਾ।
ਜੀ। ਅੱਛਾ, ਠੀਕ ਆ, ਕਾਰ ਰੇਡਰ ਵੀ ਪੈ ਜਾਂਦਾ। ਬਾਈ ਤੁਸੀਂ ਸੰਪਰਕ ਕਰ ਸਕਦੇ ਹੋ, ਮਾੜਾ ਕੰਟੈਕਟ ਨੰਬਰ ਬੋਲ ਦਿਓ ਵੀਰੇ।
ਅਠਾਸੀ ਚਾਰ ਪਝੱਤਰ ਗਿਆਰਾਂ ਇੱਕ ਬਾਨਵੇਂ।
ਜੀ ਠੀਕ ਆ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ। ਬਾਕੀ ਬਾਈ ਦਾ ਨੰਬਰ ਤੇ ਇੰਸਟਾ ਆਈਡੀ ਕਰ ਦਾਂਗੇ ਮੈਂਸ਼ਨ। Thank you ਵੀਰੇ, ਮਿਹਰਬਾਨੀ, ਘੈਂਟ ਕੰਮ ਆ ਬਾਈ ਤੇਰਾ ਜਮਾ।
ਧੰਨਵਾਦ ਵੀਰੇ।
Thank you.